ਅੱਜ ਇਕੱਤੀ ਅਗਸਤ ਹੈ ਤੇ ਸਵੇਰੇ ਸੱਤ ਕੁ ਵਜੇ ਦੇ ਕਰੀਬ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ ਤੇ ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਡੈਮਾਂ ਦੇ, ਦਰਿਆਵਾਂ ਦੇ ਪਾਣੀ ਦੇ ਪੱਧਰ ਦੀ ਜਾਣਕਾਰੀ ਦੇਵਾਂਗੇ। ਤੇ ਜਿਸ ਸਮੇਂ ਵੀਡੀਓ ਰਿਕਾਰਡ ਹੋ ਰਹੀ ਹੈ, ਉਸ ਸਮੇਂ ਵੀ ਪੰਜਾਬ ਦੇ ਵੱਖ-ਵੱਖ ਥਾਵਾਂ 'ਤੇ ਅੱਜ ਭਾਰੀ ਮੀਂਹ ਪੈ ਰਿਹਾ ਹੈ। ਜੇਕਰ ਅਸੀਂ ਡੈਮਾਂ ਦੇ ਵਿੱਚ ਆਏ ਪਾਣੀ ਦੀ ਗੱਲ ਕਰੀਏ ਤਾਂ pong dam ਦੀ ਗੱਲ ਪਹਿਲਾਂ ਕਰਦੇ ਹਾਂ। Pong dam ਦੇ ਵਿੱਚ ਪਾਣੀ ਦਾ ਪੱਧਰ ਤੇਰ੍ਹਾਂ ਸੌ ਇਕਾਨਵੇਂ ਪੁਆਇੰਟ ਇਕਤਾਲੀ ਹੈ ਅਤੇ ਉੱਥੇ ਇੱਕ ਲੱਖ ਸੋਲਾਂ ਹਜ਼ਾਰ ਇੱਕ ਸੌ ਤਰੇਂਹਠ ਕਿਊਸਕ ਪਾਣੀ ਆ ਰਿਹਾ। ਇੱਕ ਲੱਖ ਚਾਰ ਹਜ਼ਾਰ ਅੱਠ ਸੌ ਪੈਂਹਠ ਕਿਊਸਕ ਪਾਣੀ pong dam ਤੋਂ ਛੱਡਿਆ ਜਾ ਰਿਹਾ ਵਾ। ਅਤੇ ਕੱਲ੍ਹ ਵੀ ਤੇਰ੍ਹਾਂ ਪੁਆਇੰਟ ਇਕਾਨਵੇਂ ਪੁਆਇੰਟ ਪੰਜ ਸੀ, ਥੋੜ੍ਹੇ ਜਿਹੇ ਪੁਆਇੰਟ ਪਾਣੀ ਉੱਥੇ ਵਧਿਆ ਅਤੇ ਜੋ ਪਾਣੀ ਦਾ ਇਨਫਲੋ ਹੈ ਉਹ ਵੀ ਵੱਧ ਗਿਆ ਹੈ। ਔਰ ਅੱਗੇ ਗੱਲ ਕਰੀਏ ਢਿਲਵਾਂ ਬ੍ਰਿਜ ਦੇ ਉੱਪਰ, ਉੱਥੇ ਜਿੱਥੇ ਕੱਲ੍ਹ ਦੋ ਲੱਖ ਪਾਣੀ ਕਿਊਸਕ ਵਗ ਰਿਹਾ ਸੀ, ਅੱਜ ਸਵੇਰੇ ਦੋ ਲੱਖ ਤੀਹ ਹਜ਼ਾਰ ਹੈ, ਸ਼ਾਮੀ ਇਹ ਦੋ ਲੱਖ ਇੱਕੀ ਬਾਈ ਹਜ਼ਾਰ ਸੀਗਾ। ਤਾਂ ਇਹ ਲਗਾਤਾਰ ਪਾਣੀ ਵਧਿਆ ਹੈ ਜੋ ਛੱਡਿਆ ਜਾ ਰਿਹਾ ਉੱਥੋਂ ਜਾਂ ਜੋ ਰਸਤਿਆਂ ਦੇ ਵਿੱਚੋਂ ਮੀਂਹ ਦਾ ਪਾਣੀ ਰਲ ਜਾਂਦਾ ਵਾ। Satluj ਦੇ ਵਿੱਚ ਸੋਲਾਂ ਸੌ ਬਹੱਤਰ ਪੁਆਇੰਟ ਬਾਹਠ ਫੁੱਟ ਪਾਣੀ ਦਾ ਲੈਵਲ ਹੈ, ਸੋਲਾਂ ਸੌ ਅੱਸੀ ਡੇਂਜਰ ਮਾਰਕ ਹੈ, ਅੱਠ ਫੁੱਟ ਉਦੋਂ ਥੱਲੇ ਹੈ। ਉੱਥੇ ਜੋ ਪਾਣੀ ਆ ਰਿਹਾ ਉਹ ਚੌਂਹਠ ਹਜ਼ਾਰ ਇਕਿਆਸੀ ਹੈ, ਜੋ ਛੱਡਿਆ ਜਾ ਰਿਹਾ ਚੁਰੰਜਾ ਹਜ਼ਾਰ ਤਿੰਨ ਸੌ ਛਪੰਜਾ ਵਾ। ਅਤੇ ਡਾਊਨ ਸਟਰੀਮ ਰੋਪੜ ਵਿਖੇ ਉਨਤਾਲੀ ਹਜ਼ਾਰ ਦੋ ਸੌ ਚਾਲੀ ਕਿਊਸਕ, ਫਿਲੌਰ ਰੇਲਵੇ ਬ੍ਰਿਜ 'ਤੇ ਉਨੱਤੀ ਹਜ਼ਾਰ ਪੰਜ ਸੌ ਚੌਂਹਠ ਅਤੇ ਯੂਸਫ ਔਰ ਗਿੱਦੜਪਿੰਡੀ ਵਿਖੇ ਸੰਤਾਲੀ ਹਜ਼ਾਰ ਅੱਠ ਸੌ ਕਿਊਸਕ ਪਾਣੀ ਉੱਥੋਂ ਅੱਗੇ ਜਾ ਰਿਹਾ ਵਾ। ਸੋ Satluj ਦੇ ਵਿੱਚ ਤਾਂ ਫਿਲਹਾਲ ਜਿਹੜਾ ਪਾਣੀ ਦਾ ਪੱਧਰ ਹੈ ਉਹ ਉੱਥੇ ਕੀ ਟਿਕਿਆ, ਕਾਫੀ ਦਿਨਾਂ ਤੋਂ ਚੱਲ ਰਿਹਾ ਵਾ ਅਤੇ ਅਜੇ ਇਹ ਅੱਠ ਫੁੱਟ ਥੱਲੇ ਹੈ। ਪਰ ਜਿਹੜਾ pong dam ਹੈ ਉਹ ਲਗਾਤਾਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੀ ਆ, ਤੇਰ੍ਹਾਂ ਸੌ ਨੱਬੇ ਡੇਂਜਰ ਮਾਰਕ ਹੈ, ਤੇਰ੍ਹਾਂ ਸੌ ਤ੍ਰਿਆਨਵੇਂ ਤੋਂ ਥੱਲੇ ਇਹ ਆਉਣਾ ਸ਼ੁਰੂ ਹੋਇਆ ਸੀ, ਹੁਣ ਥੋੜ੍ਹੇ ਪੁਆਇੰਟ ਫਿਰ ਵਧਣਾ ਸ਼ੁਰੂ ਹੋਇਆ ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਲਗਾਤਾਰ ਪੈ ਰਹੇ ਆ। ਪੰਜਾਬ ਵਿੱਚ ਵੀ ਮੀਂਹ ਹੁਣ ਕੱਲ੍ਹ ਤੋਂ ਸ਼ੁਰੂ ਹੋ ਗਏ ਆ। ਅਤੇ ਜੋ Harike ਹੈੱਡ ਜਿੱਥੇ Satluj Beas ਇਕੱਠੇ ਹੋ ਜਾਂਦੇ ਆ ਅਤੇ ਉਦੋਂ ਅੱਗੇ ਇਕੱਲਾ Satluj ਰਹਿ ਜਾਂਦਾ ਵਾ, Harike ਵਿਖੇ ਦੋ ਲੱਖ ਛਿਆਹਠ ਹਜ਼ਾਰ ਤਿੰਨ ਸੌ ਬਾਨਵੇਂ ਕਿਊਸਕ ਪਾਣੀ ਆ ਰਿਹਾ, ਦੋ ਲੱਖ ਬਵੰਜਾ ਹਜ਼ਾਰ ਸਤਾਹਠ ਕਿਊਸਕ ਪਾਣੀ ਛੱਡਿਆ ਜਾ ਰਿਹਾ। ਕੱਲ੍ਹ ਇਹ ਦੋ ਲੱਖ ਪਚਵੰਜਾ ਸੀ, ਸੋ ਉਹਦੇ ਲਗਭਗ ਉਨਾ ਹੀ ਪਾਣੀ ਉੱਥੇ ਆ ਰਿਹਾ ਵਾ ਅਤੇ ਛੱਡਿਆ ਜਾ ਰਿਹਾ ਵਾ। ਪਰ ਜੋ ਮੌਸਮ ਦੀ ਗੱਲ ਕਰੀਏ ਤਾਂ ਵੱਖ-ਵੱਖ ਜੋ ਰਿਪੋਰਟਾਂ ਨੇ ਉਹਦੇ ਵਿੱਚ ਕੱਲ੍ਹ ਤੋਂ ਮੀਂਹ ਪੈਣੇ ਸ਼ੁਰੂ ਹੋ ਗਏ ਆ। ਤਿੰਨ ਤਰੀਕ ਦਾ ਅਲਰਟ ਹੈ ਜਿਹਦੇ ਵਿੱਚ ਪੰਜਾਬ, ਹਰਿਆਣਾ, ਜੰਮੂ, ਹਿਮਾਚਲ ਇਹ ਸਾਰਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਵੀ ਪੈ ਸਕਦੇ ਆ। ਇਸ ਕਰਕੇ ਇਹ ਅਜੇ ਹੜ੍ਹਾਂ ਤੋਂ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਡੈਮਾਂ ਦੇ ਵਿੱਚੋਂ ਪਾਣੀ ਜੋ ਜੋ ਆ ਰਿਹਾ ਇਹ ਤਾਂ ਆਉਂਦਾ ਹੀ ਰਹੇਗਾ ਅਗਲੇ ਦਿਨਾਂ ਦੇ ਵਿੱਚ ਵੀ, ਅਤੇ ਇਹ ਕਿਤੇ ਵਧਾਉਣਾ ਵੀ ਪੈ ਸਕਦਾ ਜੇਕਰ ਮੀਂਹ ਜ਼ਿਆਦਾ ਪੈ ਗਏ। ਜੇਕਰ ਮੀਂਹ ਘੱਟ ਪੈਂਦੇ ਆ ਫਿਰ ਇਹਦੇ ਵਿੱਚ ਘੱਟ ਵੀ ਹੋ ਸਕਦਾ ਹੈ, ਪਰ ਮੀਂਹਾਂ ਦਾ ਅਲਰਟ ਹੈ, ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ।